ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਤਾਜ਼ੀਆਂ ਸੂਈਆਂ ਗਾਵਾਂ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੱਗੀ?
ਹਾਂ ਠੀਕ ਠਾਕ ਬਾਈ, ਬਹੁਤ ਵਧੀਆ।
ਕਿਵੇਂ ਚੱਲਦਾ ਕੰਮ ਕਾਰ?
ਹਾਂ ਬਾਈ ਵਧੀਆ ਚੱਲੀ ਜਾਂਦਾ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਜੀ ਆਪਣਾ ਜੱਗੀ ਜੀ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਆਪਾਂ ਨੂੰ ਨਿਹਾਲ ਸਿੰਘ ਵਾਲਾ ਰਹਿ ਜਾਂਦੀ ਹੈ।
ਨੇੜੇ ਪਿੰਡ ਆਪਾਂ ਨੂੰ ਜੀ?
ਨੇੜੇ ਆਪਾਂ ਨੂੰ ਸਲਾਬਤਪੁਰਾ ਰਹਿ ਗਿਆ ਜੀ, ਨਿਹਾਲ ਸਿੰਘ ਵਾਲਾ ਇਧਰ ਭਦੌੜ ਰਹਿ ਗਿਆ ਜੀ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈਗਾ ਜੀ 97813 30809 ਜੀ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ ਆ ਟੌਪ ਬਰੀਡ, ਕਿਹੜਾ ਸੂਆ ਸੂਈ ਆ?
ਇਹ ਵੀਰੇ ਪਹਿਲਣੀ ਆ, ਤਾਜੀ ਆ, ਅੱਜ ਨੂੰ ਚੌਥਾ ਦਿਨ ਹੋ ਗਿਆ ਸੂਈ ਨੂੰ।
ਓਕੇ ਬਾਈ।
18 ਕਿਲੋ ਬੌਲੀ ਬਾਈ ਦੇ ਥੱਲੇ ਹੁਣ ਇਸ ਟਾਈਮ ਨੈਟ ਤਿਆਰ ਆ ਗਈ।
ਬੱਚਾ ਕੀ ਦੇਤਾ?
ਬੱਚਾ ਦੇਤਾ ਯਾਰ ਇਹਨੇ, ਹਜੇ ਤਾਂ ਨਾੜੂਆ ਵੀ ਨਾਲ ਆ ਬੈਠਾ ਦੇ।
ਅੱਛਾ ਦੇ।
ਹਾਂ ਲੈ,
ਠੀਕ ਆ। ਫੇਸ ਦੀ ਬਿਊਟੀ ਦੇਖੋ, ਵੈੜ ਬਾਈ ਬਹੁਤ ਚੰਗੀ ਆ ਹਨਾ, ਬੋਲੀ ਬਰੀਡ ਵਾਲੀ ਆ।
ਮੈਂ ਕਹਿੰਦਾ ਬਾਈ ਕੀ ਪੁੱਛਦਾ, ਮੰਨ ਕੇ ਚਲੋ ਵੀ ਘਰੇ ਬੰਦੇ ਦੇ ਆਮ ਚੋਣ ਵਾਲੀ ਆ, ਚਾਰ ਸੂਏ, ਠੀਕ ਆ ਨਾ, ਫਿਰ ਵੀ ਲਾਂਭੇ ਵਾਲੀ ਗੱਲ ਨਹੀਂ ਕੋਈ ਹੈਗੀ ਵੱਛੀ ਦੀ।
ਸਹੀ ਆ।
ਲੈ
ਫੇਸ ਫੂਸ ਦੇਖੋ ਬੜਾ ਪਿਆਰਾ। ਬਾਕੀ ਤੋਰਾ ਚੈੱਕ ਕਰਵਾਉਂਦੇ ਆ, ਫਰੰਟ ਫਰੰਟ ਬਾਹਲਾ ਚੰਗਾ ਲੈ, ਕਿਆ ਬਾਤ ਹੈ।
ਮੈਂ ਕਹਿੰਦਾ ਬਾਈ ਬਾਹਰ ਕੱਢੀ ਬੱਚੀ ਫੇਰ ਦੇਖੀ ਲੈ। 18 19 ਕਿਲੋ ਬੌਲੀ ਹੋਊਗੀ, ਮੰਨ ਕੇ ਚੱਲ ਆਪਾਂ 18 ਕਿਲੋ ਕਹਿ ਕੇ ਸੌਦਾ ਕਰਾਂਗੇ ਵੱਛੀ ਦਾ।
ਠੀਕ ਆ ਬਾਈ।
ਹਾਂਜੀ ਬਾਈ।
ਲੇਵਾ ਲੂਆ ਦੇਖ ਜੱਗੀ ਹਨਾ।
ਬਾਈ ਅਜੇ ਤਾਂ ਬਾਦੀ ਬੁੱਧੀ ਆ, ਭਲ ਭੁਲ ਬਾਹਲੀ ਹੈਗੀ ਵੱਛੀ ਦੇ, ਜਦੋਂ ਇਹ ਨਿਕਲ ਗਈ ਨਾ ਤੂੰ ਫੇਰ ਦੇਖੀ ਵੀ ਕਿਹੋ ਜਿਹਾ ਥਣ ਥਣ ਲੱਗਿਆ ਵੱਛੀ ਨੂੰ।
ਸਹੀ ਆ, ਕਿਆ ਬਾਤ ਆ ਯਾਰ ਬਾਈ, ਬਾਹਲੀ ਸਫਾਈ ਆ ਲੇਵੇ ਦੀ ਕਰਮ ਵਾਲੀ ਦੀ।
ਲੈ ਅੱਜ ਇੱਧਰ ਬਹਿ ਜਾਂਦੀ ਉਧਰ ਹੀ ਕਰ ਜਾਂਦੀ ਹੈਗੀ। ਮੈਂ ਕਹਿੰਦਾ ਕੀ ਪੁੱਛਦਾ ਬਾਈ, ਮੋੜ ਦੀ ਪੁੱਤ ਐ ਘੁਮਾ ਲਈ ਮਾੜੀ।
ਰੋਕ ਲਈ ਇੱਕ ਮਿੰਟ, ਹਾਂ ਰੋਕ ਲਾ ਇੱਕ ਮਿੰਟ, ਪਹਿਲਾਂ ਥਣ ਦਿਖਾ ਦਈਏ। ਲੈ ਪੂਰੀ ਵਿੱਥੀ ਤੇ ਬਾਈ ਦੇਖੀ ਲੇਵੇ ਦੀ ਸਫਾਈ ਲੈ, ਕੱਲੀ ਕੱਲੀ ਨਾੜ।
ਹਾਂ ਸੀਲ ਸਲੱਗ ਦਾ ਅੰਤ ਕੋਈ ਨਹੀਂ ਬਾਈ, ਐਂ ਬੈਠਾ ਰਿਹਾ ਥੱਲੇ। ਲੈ ਹਜੇ ਤਾਂ ਥਣ ਦੇਖੀ ਇਹੋ ਜੀ ਧਾਰ ਲੱਗੀ ਆ, ਕਾਹਨੂੰ ਗੱਲਾਂ ਕਰਦਾ ਯਾਰ, ਦੱਸੂਗੀ ਵੀ ਹਾਂ ਮੈਂ ਕੀ ਚੀਜ਼।
ਠੀਕ ਹੈ ਬਾਈ, ਕਿਆ ਬਾਤ ਆ। ਇੱਕ ਨੰਬਰ ਲੇਵਾ, ਥਣ ਥੁਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਗੁਲਾਬੀ ਥਣ ਲੱਗਿਆ, ਹੱਥੀ ਚੋਲਿਓ ਚਾਹੇ ਮਸ਼ੀਨਾਂ ਚੋਲਿਓ।
ਕਰ ਲੈਣ ਦੇ ਪੁੱਤ, ਕਰ ਲੈਣ ਦੇ। ਮਸ਼ੀਨ ਤੇ ਚੋਲਿਓ, ਦੋ ਦੰਦ ਆ ਬਾਈ, ਚੌਕ ਦੇ ਮਾੜੇ ਮਾੜੇ ਕੱਢੇ ਹੀ ਆ ਹਜੇ, ਉਹ ਵੀ ਆਪਾਂ ਪੱਟ ਕੇ ਦਿਖਾ ਦਾਂਗੇ।
ਓਕੇ ਬਾਈ ਠੀਕ।
ਹਾਂਜੀ
ਕਿਹੜੇ ਸੀਮਨ ਸੂਮਨ ਦੀ ਆ ਪਤਾ ਕੁਛ?
ਬਾਈ ਨਹੀਂ ਆਪਣਾ ਪਿੰਡੋਂ ਹੀ ਲਈ ਆ, ਮੁੰਡੇ ਤੋਂ ਘਰੇਲੂ ਆ।
ਠੀਕ ਹੈ ਜੀ,
ਹਾਂ ਤੇ ਜਾਂਦੀ ਉਹਦੇ ਕੋਲ ਹੈ ਸਾਰਾ ਕੁਛ ਹੀ ਆ, ਤੇ ਆਪਾਂ ਪੁੱਛ ਕੇ ਦੱਸ ਦਾਂਗੇ, ਇਸ ਟਾਈਮ ਆਪਾਂ ਨਹੀਂ ਕੁਛ ਕਹਿ ਸਕਦੇ।
ਓਕੇ ਬਾਈ,
ਹਾਂ ਗਾ ਕੋਲ ਮੁੰਡਾ ਨਹੀਂ ਸੀ ਘਰੇ, ਉਹਦੇ ਬੰਦੇ ਨੇ ਬਾਈ ਨਾਲ ਸੌਦਾ ਹੋਇਆ ਪਰਸੋਂ ਆਪਣਾ।
ਠੀਕ ਆ ਬਾਈ।
ਗੱਬਣ ਦੀ ਵੀਡੀਓ ਆ ਬਾਈ ਆਪਣੇ ਕੋਲੇ, ਆਪਣੇ ਕੋਲ ਹੀ ਸੂਈ ਹੈਗੀ। ਜੇਰ ਦੀ ਵੀਡੀਓ ਆਪਣੇ ਕੋਲੇ ਬਕਾਇਦਾ, ਜੇ ਅੱਖ ਤਾਂ ਆਪਾਂ ਫੋਨ ਦੇ ਵਿੱਚ ਦਿਖਾ ਵੀ ਦਿੰਦੇ ਆ।
ਓਕੇ ਬਾਈ, ਚਲੋ ਜਿਹੜਾ ਭਰਾ ਸੌਦਾ ਕਰੂਗਾ ਵੀਡੀਓ ਬਾਈ ਭੇਜ ਦਊਗਾ।
ਉਹ ਆਪਦੀ ਬਾਈ ਪੂਰੀ ਐਨ ਤਸੱਲੀ ਕਰਕੇ ਲਿਜਾ ਸਕਦਾ, ਦੋ ਦੇ ਵੀ ਤਿੰਨ ਟਾਈਮ ਚੋ ਕੇ ਵੱਛੀ ਲਿਜਾ ਸਕਦਾ ਇਸ ਟਾਈਮ।
ਓਕੇ ਬਾਈ।
18 19 ਕਿਲੋ ਇਸ ਟਾਈਮ ਬੌਲੀ ਰੈਡੀ ਆ ਵੱਛੀ ਥੱਲੇ, ਚੌਥੇ ਦਿਨ ਅੱਜ ਸੂਈ ਨੂੰ।
ਜੱਗੀ ਕੀ ਮੁੱਲ ਆ, ਜਾਇਜ਼ ਆ?
ਬਾਈ ਮੁੱਲ ਕਰਾਉਣਾ ਚਾਹੇ ਆਪਾਂ ਇੱਕ 10 ਕਰ ਲਈਏ ਚਾਹੇ 15 ਕਰ ਲਈਏ, 95,000 ਰੁਪਏ ਦੀ ਵੱਛੀ ਦੇਣੀ ਆ।
ਓਕੇ ਬਾਈ, ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ, 95,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ।
ਹਾਂਜੀ ਦੇ ਦਿਆਂਗੇ ਬਾਈ
ਜਮਾ ਜਾਇਜ਼ ਮੁੱਲ ਆ ਬਾਈ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ।
ਪੂਰਾ ਬਾਈ, ਜਿੰਨਾ ਕਹਦੇ ਉਨਾ। ਪਹਿਲਣ ਵੱਛੀ ਨੂੰ ਤੁਸੀਂ ਆਪ ਸਾਨੂੰ 1.25 ਲੱਖ 1.5 ਲੱਖ ਰੁਪਏ ਤਾਂ ਤਿਆਰ ਹੀ ਹੁੰਦੀ ਆ ਖਾ ਕੇ, ਹੈ ਬਾਈ ਆਪਾਂ ਗੱਲ ਨਹੀਂ ਕਰਦੇ ਬਾਈ, ਇਹ 30 ਕਿਲੋ ਦੇ ਦੂ, ਇਹ 28 ਕਿਲੋ ਦੇ ਦੂ, ਹਨਾ।
ਸਹੀ ਗੱਲ ਆ ਬਾਈ।
ਬਾਬਾ ਰੱਖੇ ਸੁੱਖ, 24 25 ਕਿਲੋ ਦੁੱਧ ਤੋਂ ਬਾਈ ਇਹ ਮਰਦੀ ਨਹੀਂ।
ਓਕੇ ਬਾਈ, ਲੇਵਾ ਪਛਾਣ ਤੋਂ ਚੈੱਕ ਕਰਵਾਉਣਾ।
ਮੈਂ ਕਹਿੰਦਾ ਕੀ ਪੁੱਛਦਾ ਬਾਈ, ਹਜੇ ਤਾਂ ਲੈ ਆ ਜਿੰਨੀ ਭਾਲਾ ਸਾਰੀ ਚੱਕੀ ਜਾਣ ਦੇ, ਫੇਰ ਦੇਖੀ ਵੱਛੀ ਵੀ ਕੀ ਕਹਿੰਦੀ ਹੈ।
ਸਹੀ ਗੱਲ ਆ ਬਾਈ, ਕਿਆ ਬਾਤ ਆ। ਬਾਕੀ ਮੁੱਲ ਬਾਈ ਨੇ ਜਾਇਜ਼ ਰੱਖਿਆ ਯਾਰ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ।
ਬਸ ਬਾਈ ਬੈੜ ਵੀ ਪਹਿਲਾ ਸੂਆ ਨਵਾਂ ਹਾਣਾ ਯਾਰ, ਚਾਰ ਸੂਏ ਬਾਈ ਚੋਣ ਵਾਲੀ ਆ ਘਰੇ।
ਬੈੜ ਚੰਗੀ ਆ ਕਹਿੰਦੇ ਬਾਈ। ਸਹੀ ਗੱਲ ਆ।
ਹਾਂ ਕੋਈ ਲਾਂਭੇ ਵਾਲੀ ਗੱਲ ਨਹੀਂ ਗੀ, ਦੁੱਧ ਵੀ ਵੱਛੀ 24 25 ਕਿਲੋ ਆਰਾਮ ਨਾਲ ਦੇ ਦੂਗੀ।
ਓਕੇ ਬਾਈ, ਅੱਗੇ ਜੱਗੀ 2 ਨੰਬਰ ਤੇ।
ਇਹ ਦੂਜਾ ਸੂਆ ਬਾਈ।
ਇਹ ਕਦੋਂ ਸੂਈ ਹੈ ਵੀਰੇ?
ਇਹਨੂੰ ਬਾਈ ਹੋ ਗਏ ਅੱਜ 5 ਤੋਂ 6 ਦਿਨ ਸੂਈ ਨੂੰ।
ਓਕੇ।
ਹਾਂਜੀ।
ਬੱਚਾ?
ਬੱਚਾ ਇਹਦੇ ਮਗਰ ਵੀ ਬੱਚਾ ਹੀ ਆ ਗਿਆ ਬਾਈ।
ਬੱਚਾ ਦੇਤਾ।
ਹਾਂਜੀ, ਨਾੜੂਆ ਅਜੇ ਇਹਦਾ ਵੀ ਨਾਲ ਹੀ ਹੈਗਾ। ਤੇ ਬਾਬੇ ਦੀ ਕਿਰਪਾ ਨਾਲ ਇਹਦੇ ਥੱਲੇ ਹੁਣ ਦੁੱਧ ਹੈਗਾ ਇਸ ਟਾਈਮ ਆ 23 ਕਿਲੋ ਵਹਿੜ ਥੱਲੇ। ਠੀਕ ਆ?
ਠੀਕ ਆ।
ਤੇ ਆਪਾਂ 22 ਕਿਲੋ ਕਹਿ ਕੇ ਸੌਦਾ ਕਰਨਾ ਬਾਈ ਜੀ।
ਲੇਵਾ ਬੜਾ ਫਿੱਟ।
ਮੈਂ ਕਹਿੰਦਾ ਬਾਈ ਕੀ ਪੁੱਛਦਾ, ਥੱਲੇ ਉੱਤੇ ਤੁਰਿਆ ਫਿਰੀ, ਜੱਫੀਆਂ ਪਾਈ ਚੱਲੀ, ਚਵਾਈ ਚੁਈ ਲੱਗੀ ਆ, ਕੋਈ ਅੰਤ ਹੀ ਨਹੀਂ ਵਹਿੜ ਦਾ।
ਲੈ ਦੇਖ ਬਾਈ ਲੇਵਾ।
ਨਾੜਾ ਨੂੜਾ ਦੇਖ ਬਾਈ, ਹਜੇ ਤਾਂ ਵੱਛੀ ਦੇ ਆਉਣ ਲੱਗੀਆਂ, ਇਹਦੇ ਵੀ ਹਜੇ ਭਲਾ ਸੀਗੀਆਂ, ਨਿਕਲ ਲੈਣ ਦੇ, ਫੇਰ ਦੇਖੀ ਵੱਛੀ ਵੀ ਕੀ ਕਹਿੰਦੀ ਆ।
ਲੈ ਬਾਈ, ਖੁੱਲੇ ਥਾਂ ਲਿਆ ਜੇ।
ਇਹਨੂੰ ਖੁੱਲੇ ਥਾਂ ਤੋਰ ਦੇ ਬਾਈ।
ਲੇਵਾ ਦੇਖ ਜੱਗੀ।
ਮੈਂ ਕਹਿੰਦਾ ਬਾਈ ਕੀ ਪੁੱਛਦਾ, ਵੱਛੀ ਬਾਬਾ ਰੱਖੇ ਸੁੱਖ, ਬਾਹਲੀ ਨਹੀਂ ਗੱਲ ਕਰਦਾ ਮੈਂ, 28 29 ਕਿਲੋ ਦੁੱਧ, 30 ਕਿਲੋ ਵੀ ਦੇ ਦੂ ਯਾਰ, ਕੋਈ ਚੰਗਾ ਬੰਦਾ ਸੇਵਾ ਵਾਲਾ ਹੋ ਗਿਆ ਬਾਈ।
ਠੀਕ ਆ ਬਾਈ। ਕੱਦ ਫੁੱਲ ਆ, ਬਰੀਕੀ ਫੁੱਲ ਆ।
ਮੈਂ ਕਹਿੰਦਾ ਕੀ ਪੁੱਛਦਾ ਬਾਈ, ਕਿਸੇ ਪਾਸੇ ਕੋਈ ਕਮੀ ਨਹੀਂ ਯਾਰ।
ਪੂਰਾ ਪੰਡ ਵਾਲਾ ਲੇਵਾ ਲੈ, ਫਾੜੀ ਵਾਲਾ।
ਅਸਲ ਫਿਟਿੰਗ ਵਾਲਾ, ਫਾੜੀ ਵਾਲਾ, ਹਜੇ ਤਾਂ ਭਲਾ ਭਲਾ ਚੋਂ ਨਿਕਲਣ ਦੇ ਵੱਛੀ ਤੇ ਫਾੜੀ ਪੈਣੀ ਆ ਵਹਿੜ ਦੇ ਜਿੱਦੇ ਤਿਆਰ ਹੋ ਗਈ ਬਾਈ। ਜਿੱਦੇ ਦੇ ਆਪਦਾ ਪੀਕ ਤੇ ਆ ਗਈ ਨਾ, ਉਹਦੇ ਦੱਸੂਗੀ।
ਸਹੀ ਹੈ ਬਾਈ।
23 ਕਿਲੋ ਤਾਂ ਮੈਂ ਹੁਣ ਮਿਣ ਕੇ ਦੇ ਦੂੰਗਾ ਬਾਈ।
ਰੋਕ ਲਈ
22 ਕਿਲੋ ਕਹਿ ਕੇ ਸੌਦਾ ਕਰਾਂਗੇ ਆਪਾਂ।
ਕਿਆ ਬਾਤ, ਦੇਖੀ ਸਫਾਈ ਲੇਵੇ ਦੀ।
ਮੈਂ ਕਹਿੰਦਾ ਕੀ ਪੁੱਛਦਾ, ਆਈਂ ਖੜਾ ਲਾ ਡਾਕਟਰ, ਇੱਕ ਹੋਰ ਵੀ ਤੈਨੂੰ ਦੱਸਦਾ।
ਅੱਛਾ।
ਬਾਬੇ ਦੀ ਕਿਰਪਾ ਨਾਲ ਇੱਥੇ ਹੀ ਖੜਾ ਲਾ ਪੁੱਤ।
ਲੈ।
ਐਂ ਬਹਿ ਜਾਣਾ ਥੱਲੇ ਤੇ ਚਵਾਈ ਲੱਗੀ ਹੋਊਗੀ, ਬੁੱਤੀਆਂ ਪੱਟ ਦੂ ਲੈ।
ਆਈਂ ਬਹਿ ਜਾ, ਕੋਈ ਚੱਕਰ ਨਹੀਂ। ਕਿਆ ਬਾਤ ਹੈ ਯਾਰ, ਚੋਣ ਹੀ ਬੜਾ ਚੰਗਾ ਹਨਾ।
ਮੈਂ ਕਹਿੰਦਾ ਕੀ ਪਤਾ ਰੱਸਾ ਧਰ ਕੇ ਚੋਲੀ ਬਾਈ ਜਿੱਥੇ ਮਰਜ਼ੀ ਇਹਨੂੰ।
ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਕਿਆ ਬਾਤ ਹੈ ਲੈ।
ਲੈ।
ਮੋਟੀ ਮੋਟੀ ਚਵਾਈ ਆ, ਗੰਨੇ ਵਰਗੀ ਚਵਾਈ ਆ ਅਸਲ ਕਿ ਨਹੀਂ?
ਕੀ ਮੈਂ ਕਹਿੰਦਾ ਪੋਲੀ ਧਾਰ ਬਾਈ, ਕੁੜੀਆਂ ਚੋ ਲੈਣ, ਬੁੜੀਆਂ ਚੋ ਲੈਣ, ਕਿਸੇ ਗੱਲੋਂ ਕੋਈ ਲਾਂਭਾ ਨਹੀਂ ਆਉਂਦਾ। ਸਫਾਈ ਦੇਖ ਵੱਛੀ ਦੀ ਲੈ।
ਲੈ, ਇਹ ਤਾਂ ਬਹੁਤ ਨਿੱਖਰਨਾ
ਹਜੇ ਤਾਂ ਵੱਛੀ ਨੇ ਨਿੱਖਰਨਾ ਜਦੋਂ ਦੁੱਧ ਤੇ ਆ ਗਈ। ਬੜੀ ਪਿਆਰ।
ਫੇਸ ਦੇਖ ਨਾ, ਬੜਾ ਪਿਆਰਾ ਕਰਮ।
ਮੈਂ ਕਹਿੰਦਾ ਬਾਈ ਰੰਗ, ਪ੍ਰਿੰਟ, ਕੱਦ ਕਾਠ, ਕਿਸੇ ਗੱਲ 'ਚ ਕੋਈ ਕਮੀ ਦਿਖਾ ਵੱਛੀ ਦੇ।
ਮੁੱਲ ਕੀ ਆ ਜੱਗੀ ਜਾਇਜ਼?
ਮੁੱਲ ਬਾਈ ਉਵੇਂ ਤਾਂ ਕਰਾਉਣ ਨੂੰ ਚਾਹੇ ਇੱਕ 20 ਚਾਹੇ 30 ਕਰ ਲਏ, ਠੀਕ ਆ ਨਾ?
ਲੈ ਚੱਲ ਭਰਾ।
ਤੋਰੀਂ ਪੁੱਤ ਮਾੜੀ ਲੰਮੀ। ਪਰ ਇੱਕ ਪੰਜ ਦੀ ਵਹਿੜ ਦੇ ਦਾਂਗੇ ਬਾਈ।
1,05,000 ਦੀ ਵਹਿੜ ਬਾਈ ਕਹਿੰਦਾ ਦੇ ਦਿਆਂਗੇ। ਮਾਣ ਤਾਣ ਮਾੜਾ ਮੋਟਾ।
ਦੂਜਾ ਸੂਆ, ਛੇ ਦੰਦ ਬਾਈ ਰਹੀ ਨਾਲ ਤੈਨੂੰ ਉਹ ਵੀ ਦਿਖਾਉਣਾ, ਹਜੇ ਬਰਾਬਰ ਨਹੀਂ ਕੀਤੇ ਲੈ। ਆ ਜਾ ਉਰੇ। ਕਿਸੇ ਬੰਦੇ ਨੂੰ ਐ ਹੋ ਜਾਂਦਾ।
ਠੀਕ ਆ।
ਖੜਾ ਲਾ ਪੁੱਤ।
ਰੋਕ ਲਈ, ਰੋਕ ਲਈ ਵੀਰੇ, ਰੋਕ।
ਥੋੜਾ ਜਿਹਾ ਨਾ ਹਜੇ। ਆ ਜਾ ਉਰੇ ਲੈ।
ਲੈ ਦਿਖਾ ਦੇ ਸਮਾਰ ਕੇ।
ਲੈ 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 ਲੈ।
ਮੁੱਲ ਜਿਹਾ ਥੱਲੇ ਕਰ ਦੇ।
ਲੈ ਲੈ।
ਬਸ ਠੀਕ ਆ, ਓਕੇ। ਬਿਊਟੀ ਦੇਖ ਹਨਾ।
ਮੈਂ ਕਹਿੰਦਾ ਕਿ ਇੱਥੇ ਖੜਾ ਲਾ ਪੁੱਤ 2 ਮਿੰਟ। ਕਿਸੇ ਪਾਸੇ ਕੋਈ ਬਾਬੇ ਦੀ ਕਿਰਪਾ ਨਾਲ ਬਰੀਕ, ਕੋਈ ਨਸਲ ਬਰੀਡ ਦੇ ਵਿੱਚ। ਕੰਬਲਾ ਦੇਖ ਲੈ, ਭੋਰਾ ਕਾ ਪੈਰ ਦੇਖ ਲੈ, ਵੱਛੀ ਦੇ ਕੌਲੀਆਂ ਵਰਗੇ ਆ ਹੈ। ਦੂਜਾ ਸੂਆ, ਹਜੇ ਤਾਂ ਨਾੜਾਂ ਨੂੜਾਂ ਦੇ ਬਾਈ ਹੁਣ ਕੱਢਣ ਲੱਗੀ ਆ, ਬਾਬੇ ਦੀ ਕਿਰਪਾ ਨਾਲ ਦੱਸੂਗੀ ਜਿੱਦੇ ਵਹਿੜ ਆਪਦੇ ਸਹੀ ਮੰਨ ਕੇ ਚੱਲ ਵੀ ਪੀਕ ਪੁਆਇੰਟ ਤੇ ਆ ਗਈ ਨਾ। 20-25 ਦਿਨਾਂ ਤਾਈਂ ਵੱਛੀ ਨੇ ਸਹੀ ਦੁੱਧ ਤੇ ਆ ਨਾ, ਖੜਾ ਲਾ ਪੁੱਤ।
ਸਹੀ ਗੱਲ ਆ ਬਾਈ।
ਤੇ ਉਹਦੇ ਵਹਿੜ ਤੈਨੂੰ ਦੱਸੂਗੀ ਵੀ ਹਾਂ ਬਾਈ ਮੈਂ ਕੀ ਚੀਜ਼ ਆ ਲੈ। ਫਿੱਟ ਅਡਰ ਆ ਪੂਰਾ ਐਨ ਕੰਪੈਕਟ।
ਓਕੇ।
ਪਿੱਠ ਪੁੜਾ, ਸਰੀਰ ਦੀ ਬਣਤਰ, ਪੈਰਾਂ ਦੀ ਬਣਾਵਟ, ਮੰਨ ਕੇ ਚੱਲ ਕੋਈ ਕਮੀ ਨਹੀਂ ਯਾਰ।
ਸਹੀ ਆ ਬਾਈ।
ਸਹੀ ਬੰਦਾ ਕੋਈ ਮਿਲ ਜੇ ਨਾ ਚੰਗੀ ਵਹਿੜ ਸਾਂਭਣ ਵਾਲਾ, ਤੇ ਦੁੱਧ 30 ਕਿਲੋ ਵੀ ਵੱਛੀ ਨੂੰ ਬਾਹਲਾ ਨਹੀਂ, ਜਿਸ ਹਿਸਾਬ ਨਾਲ ਕੱਦ ਕਾਠ ਹੈਗਾ।
ਤੇ ਕਿਸੇ ਵੀਰ ਨੂੰ ਵਹਿੜ ਪਸੰਦ ਆਵੇ ਕੋਈ, ਦੋਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।